ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਦੇ ਵਕੀਲ ਜਿਹੜੇ ਕਿ ਹਰਪਾਲ ਸਿੰਘ ਖਾਰਾ, ਹੁਣ ਅੰਮ੍ਰਿਤਪਾਲ ਤੇ ਦੋਸ਼ ਲੱਗਦੇ ਆ ਵੀ 15 ਬੰਦਿਆਂ ਦਾ ਕਤਲ ਕਰਨ ਦੀ ਯੋਜਨਾ ਬਣਾਈ ਜਾਂਦੀ ਹੈ Amritpal Singh ਵੱਲੋਂ। ਤਾਂ ਹੁਣ ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਕਿ ਅੰਮ੍ਰਿਤਪਾਲ ਦੇ ਵਕੀਲ ਆ ਹਰਪਾਲ ਸਿੰਘ ਖਾਰਾ, ਤਾਂ ਉਹਨਾਂ ਬੰਨੀਓ ਇਹ ਹੁਣ ਇੱਕ ਪੱਤਰਕਾਰ ਬੰਨੀਓ ਸਵਾਲ ਪੁੱਛੇ ਜਾਂਦੇ ਤੇ ਉਹਨਾਂ ਬੰਨੀਓ ਸਾਰੀ ਗੱਲਬਾਤ ਦੱਸੀ ਜਾਂਦੀ। ਹੁਣ ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਮਿਲਦੀ? ਕਿਉਂਕਿ ਇਹ ਸਰਕਾਰ ਦਾ ਕਹਿਣਾ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਪੰਜਾਬ 'ਚ ਹੰਗਾਮੇ ਹੋਣੇ ਸ਼ੁਰੂ ਹੋ ਜਾਣਗੇ, ਗੁੰਡਾਗਰਦੀ ਹੋਣੀ ਸ਼ੁਰੂ ਹੋ ਜੂ ਤੇ ਬਾਕੀ ਕ੍ਰਾਈਮ ਵੀ ਸ਼ੁਰੂ ਹੋ ਜੂਗਾ ਹੋਣਾ। ਤੇ ਪਰ ਹੁਣ ਪੂਰੀ ਗੱਲਬਾਤ ਸਾਂਝੀ ਕਰ ਦਈਏ, ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਮਿਲ ਰਹੀ? ਕਈ ਵਾਰ ਪਟੀਸ਼ਨਾਂ ਪੈ ਚੁੱਕੀਆਂ, ਪਰ ਹਰ ਪਟੀਸ਼ਨ ਰੱਦ ਹੋ ਜਾਂਦੀ ਹੈ। ਤਾਂ ਹੁਣ ਜਿਹੜੇ ਕਿ ਅੰਮ੍ਰਿਤਪਾਲ ਦੇ ਵਕੀਲ ਆ ਹਰਪਾਲ ਸਿੰਘ ਖਾਰਾ, ਜਿਹੜੀ ਇਹ ਇੱਕ 15 ਬੰਦਿਆਂ ਦਾ ਕਤਲ ਕਰਨ ਦੀ ਯੋਜਨਾ ਬਣਾਈ ਜਾਂਦੀ ਆ Amritpal Singh ਬੰਨੀਓ, ਪੂਰੀ ਗੱਲਬਾਤ ਸਾਂਝੀ ਕਰ ਦਈਏ ਪਹਿਲਾਂ ਵੀ ਮਾਮਲਾ ਕੀ ਆ, ਫਿਰ ਕਰਦੇ ਹਾਂ ਅੱਗੇ ਗੱਲ।
15 ਲੋਕਾਂ ਦਾ ਕਤਲ ਕਰਨ ਦੀ ਯੋਜਨਾ Amritpal Singh ਖਾਲਸਾ ਦੇ ਵੱਲੋਂ ਬਣਾਈ ਗਈ ਸੀ।
ਪ੍ਰਿਤਪਾਲ ਸਿੰਘ ਹੈ ਬਰਗਾੜੀ ਤੋਂ। 15 ਬੰਦਿਆਂ 'ਚ ਇੱਕ ਉਹਦਾ ਨਾਂ, ਜਦੋਂ ਇੱਕ ਲਿਸਟ ਆਈ ਤਾਂ ਉਹ ਬੰਦਾ ਮੇਰੇ ਕੋਲ ਕਚਹਿਰੀ 'ਚ ਆਇਆ, ਤਾਂ ਅਸੀਂ ਇੱਕ ਨੋਟਿਸ ਦਿੱਤਾ ਸੀ ਇਹਨਾਂ ਨੂੰ। ਉਹ ਕਹਿੰਦਾ ਮੇਰਾ ਕੋਈ ਲਿੰਕ ਹੀ ਨਹੀਂ ਬਣਦਾ, ਮੈਨੂੰ ਕੋਈ ਖਤਰਾ ਹੀ ਨਹੀਂ, ਮੇਰਾ ਕਿਹਨੇ ਕਤਲ ਕਰਨਾ ਹੈ, ਮੇਰੇ ਤਾਂ ਭਾਈ ਅੰਮ੍ਰਿਤਪਾਲ ਤੇ ਮੈਨੂੰ ਚੰਗਾ ਵਿਸ਼ਵਾਸ ਹੈ, ਮੈਨੂੰ ਕੋਈ ਡਰ ਨਹੀਂ ਉਸ ਬੰਦੇ ਤੋਂ। ਤਾਂ ਉਹਨੇ ਮੈਨੂੰ ਦੱਸਿਆ ਸੀ, ਉਸ ਵਕਤ ਪਤਾ ਲੱਗਿਆ ਸੀ ਕਿ ਬਹੁਤ ਜਿਹੜੇ 15 ਬੰਦਿਆਂ ਦੀ ਲਿਸਟ ਬਣਾਈ ਹੈ, ਉਹਨਾਂ ਚੋਂ ਕਈ ਬੰਦੇ ਤਾਂ ਇਹ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ। ਇੱਕ ਬੰਦਾ ਐਮਪੀ ਹੈ, ਉਹ ਮੈਂਬਰ ਆਫ ਪਾਰਲੀਮੈਂਟ ਹੈ, ਉਹ ਪੰਜਾਬ 'ਚ ਚੜ੍ਹਦੀ ਦਿਸ਼ਾ ਵੱਲ ਜਾ ਰਿਹਾ ਹੈ, ਉਹਦਾ ਕੱਦ ਉੱਚਾ ਹੋ ਰਿਹਾ ਹੈ, ਨਾ ਕਿ ਉਹ ਗੈਂਗਸਟਰ ਤੇ ਗੁੰਡਾ ਬਣ ਰਿਹਾ। ਉਹ ਐਮਪੀ ਹੈ ਜੀ, ਉਹਨੂੰ ਕੀ ਲੋੜ ਹੈ 15 ਬੰਦੇ ਮਾਰਨ ਦੀ? ਤੇ ਜਿਹੜੇ 15 ਬੰਦਿਆਂ ਦੀ ਲਿਸਟ ਹੈ, ਉਹ ਮੇਰਾ ਮਾਫ ਕਰਨਾ, ਮੈਂ ਕਹਿਣਾ ਨਹੀਂ ਬਣਦਾ, ਉਹ ਬੰਦਿਆਂ ਦਾ ਉਹਦੇ ਨਾਲ ਕੀ ਕੰਪੇਅਰ ਕਰੂੰਗਾ? ਡਰ ਇਸੇ ਚੀਜ਼ ਦਾ ਹੈ ਕਿ ਅਗਰ ਇੱਕ ਵਾਰ ਪਾਰਲੀਮੈਂਟ 'ਚ ਬੋਲ ਗਿਆ ਤੇ 2027 ਦੀ ਮਾਰਚ ਜਿਹੜੀ ਆ ਉਹਦੇ ਨਾਂ ਤੇ ਚਲੀ। ਪਿਛਲੀ ਤਰੀਕ ਤੇ ਸਟੇਟ ਨੇ ਕਿਹਾ ਕਿ ਅਗਰ ਇਹ ਆਦਮੀ ਪਾਰਲੀਮੈਂਟ 'ਚ ਬੋਲਿਆ ਤਾਂ ਪੰਜ ਦਰਿਆਵਾਂ ਨੂੰ ਅੱਗ ਲੱਗ ਜਾਏਗੀ। ਤੇ ਮੈਂ ਇਸ ਪੱਖੋਂ ਕਹੂੰਗਾ, ਪੰਜਾਬ ਵਧਾਈ ਦਾ ਪਾਤਰ ਹੈ ਜੱਸ ਜੀ, ਪੰਜਾਬ ਨੂੰ ਵਧਾਈ ਹੈ ਇਸ ਚੀਜ਼ ਦੀ ਕਿ ਸ਼ੁਕਰ ਹੈ ਕੋਈ ਪੰਜਾਬ 'ਚ ਇਹੋ ਜਿਹਾ ਲੀਡਰ ਪੈਦਾ ਹੋਇਆ ਜਿਹਦੇ ਬੋਲਣ ਤੇ ਪੰਜ ਦਰਿਆਵਾਂ 'ਚ ਅੱਗ ਲੱਗ ਜਾਏਗੀ। ਇਹ ਲੰਡੂ ਜਿਹੇ ਲੀਡਰ ਥੋੜਾ ਨੇ ਜੀ। ਮੈਂ ਅੱਗੇ ਵੀ ਕਿਹਾ, ਜਿਹਦੇ ਬੋਲਣ ਤੇ ਟੀਵੀ ਬੰਦ ਕਰ ਦਿਓ, ਉਹ ਲੀਡਰ ਹੁੰਦਾ?
ਰਾਸ਼ਟਰੀ ਸੁਰੱਖਿਆ, ਉਸ ਨੂੰ ਵੀ ਵੱਡਾ ਖਤਰਾ ਹੋ ਸਕਦਾ ਜੇਕਰ Amritpal Singh ਬਾਹਰ ਆਉਣਗੇ।
ਹਿੰਦੁਸਤਾਨ ਦੇ ਅੰਦਰ ਰਾਮ ਰਹੀਮ ਤੋਂ ਰਣਜੀਤ ਸਿੰਘ ਦਾ ਪਰਿਵਾਰ ਨੂੰ ਖਤਰਾ ਹੈ, ਉੱਥੇ ਪਰੋਲ ਰੁਕੀ? ਸੈਂਕੜੇ ਬੰਦੇ ਮਰੇ, ਉੱਥੇ ਪਰੋਲ ਰੁਕੀ? ਉੱਥੇ ਕੋਈ ਪਰੋਲ ਨਹੀਂ ਰੁਕਦੀ। ਤੁਸੀਂ ਹਿੰਦੁਸਤਾਨ ਦੇ ਵਿੱਚ ਜੇ ਹਿੰਦੂ ਰਾਸ਼ਟਰ ਦੇ ਵਿਸ਼ਵ ਪ੍ਰੀਸ਼ਦ ਦੇ ਮੈਂਬਰ ਲਾਓ ਪਾਰਲੀਮੈਂਟ ਤੇ, ਕਿਵੇਂ ਬਾਹਰ ਤੁਰੇ ਫਿਰਦੇ ਨੇ, ਕਿੰਨੇ ਕਿੰਨੇ ਕਤਲ ਕੀਤੇ ਨੇ, ਕਿਸੇ ਨੂੰ ਕੋਈ ਡਰ ਲੱਗਿਆ? ਕੋਈ ਡਰ ਨਹੀਂ, ਕੋਈ ਇੰਡੀਆ ਨੂੰ ਡਰ ਨਹੀਂ। ਅਸੀਂ ਇਹ ਤਾਂ ਨਹੀਂ ਕਿਹਾ ਕਿ ਉਹਨੂੰ ਛੱਡ ਦਿਓ, ਅਸੀਂ ਕਹਿੰਦੇ ਹਾਂ ਪਾਰਲੀਮੈਂਟ 'ਚ ਬੋਲਣਾ ਹੈ। ਤੁਸੀਂ ਪਾਰਲੀਮੈਂਟ 'ਚ ਬੋਲਣਾ, ਪਾਰਲੀਮੈਂਟ 'ਚ ਬੁਲਾ ਦਿਓ ਜਾ ਕੇ। ਤੁਹਾਡੀ ਫਲਾਈਟ ਜਾਣੀ ਹੈ, ਤੁਸੀਂ ਲੈ ਕੇ ਜਾਣਾ, ਤੁਹਾਡੇ ਕੰਟਰੋਲ 'ਚ ਰਹਿਣਾ ਹੈ। ਤੇ ਫਿਰ ਲਾਹਨਤ ਆ ਤੁਹਾਡੀ ਇਹੋ ਜਿਹੀ ਫੋਰਸ ਤੇ, ਜਿਹੜੀ ਫੋਰਸ ਤੇ ਵਿਸ਼ਵਾਸ ਹੈ ਨਹੀਂ। ਉਹਨੇ ਪਾਰਲੀਮੈਂਟ
ਹਾਂਜੀ, ਇਹ ਜਿਹੜੀ ਕਿ ਬਈ ਅੰਮ੍ਰਿਤਪਾਲ ਦੇ ਵਕੀਲ ਆ ਹਰਪਾਲ ਸਿੰਘ ਖਾਰਾ, ਇਹਨਾਂ ਵੱਲੋਂ ਹੁਣ ਕਿਹਾ ਜਾਂਦਾ ਵੀ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਬੋਲਣ ਦਿੱਤਾ ਜਾ ਰਿਹਾ। ਕਿਹਾ ਜਾਂਦਾ ਵੀ ਅਗਰ ਅੰਮ੍ਰਿਤਪਾਲ ਪਾਰਲੀਮੈਂਟ ਦੇ ਵਿੱਚ ਬੋਲ ਗਿਆ ਤੇ ਪੰਜ ਦਰਿਆਵਾਂ ਨੂੰ ਅੱਗ ਲੱਗ ਜੂ। ਇਹਨਾਂ ਦੇ ਵਕੀਲ ਦਾ ਇਹ ਕਹਿਣਾ ਵੀ ਅੰਮ੍ਰਿਤਪਾਲ ਨੂੰ, ਪਹਿਲੀ ਗੱਲ ਤਾਂ ਇਹ ਕਹਿ ਦਈਏ, ਕਈ ਵਾਰ ਪਟੀਸ਼ਨਾਂ ਪੈ ਚੁੱਕੀਆਂ ਪੈਰੋਲ ਬਾਰੇ, ਪੈਰੋਲ ਨਹੀਂ ਮਿਲੀ, ਹਰ ਵਾਰ ਰੱਦ ਹੋਈ ਹੈ। ਤਾਂ ਜੇ ਹੁਣ ਗੱਲ ਕਰੀਏ ਪਾਰਲੀਮੈਂਟ ਦੇ ਵਿੱਚ ਗੱਲ ਕਰਨ ਦੀ, ਤਾਂ ਵੀ ਹਰ ਐਮਪੀ ਜੋ ਵੀ ਜਿੱਤਦਾ ਤੇ ਹਰ ਕੋਈ ਪਾਰਲੀਮੈਂਟ 'ਚ ਗੱਲਬਾਤ ਕਰਦਾ, ਕਿਉਂਕਿ ਆਪਣੇ ਲੋਕਾਂ ਲਈ ਬਈ ਜਿਨ੍ਹਾਂ ਨੇ ਵੋਟਾਂ ਪਾਈਆਂ ਤਾਂ ਗੱਲ ਕਰਨ ਦਾ ਮੌਕਾ ਇੱਕ ਵਾਰ ਦੇਣਾ ਚਾਹੀਦਾ। ਤਾਂ ਇਹ ਹੁਣ ਇਹਨਾਂ ਦੇ ਵਕੀਲ ਦਾ ਕਹਿਣਾ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਅੰਮ੍ਰਿਤਪਾਲ ਨੂੰ ਛੱਡੋ, ਉਹਨੂੰ ਗੱਲ ਕਰਨ ਦਾ ਮੌਕਾ ਤਾਂ ਦਿਓ। ਪਰ ਇਹ ਹੁਣ ਸਰਕਾਰ ਵੱਲੋਂ ਕਿਹਾ ਜਾਂਦਾ ਗਾ ਵੀ ਜੇ ਅੰਮ੍ਰਿਤਪਾਲ ਪਾਰਲੀਮੈਂਟ ਦੇ ਵਿੱਚ ਬੋਲਦਾ ਤਾਂ ਪੰਜ ਦਰਿਆਵਾਂ ਨੂੰ ਅੱਗ ਲੱਗ ਜੂ। ਤਾਂ ਬਈ ਇਹ ਹੁਣ ਜਿਹੜੀ ਗੱਲ ਕਰੀਏ ਵੀ ਅੰਮ੍ਰਿਤਪਾਲ ਨਾਲ ਇਹ ਵਕੀਲ ਦਾ ਕਹਿਣਾ ਵੀ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਪੰਜਾਬ ਸਰਕਾਰ ਵੱਲੋਂ। ਇਹ ਅੰਮ੍ਰਿਤਪਾਲ ਦੇ ਵਕੀਲ ਹੈ ਜੋ ਹਰਪਾਲ ਸਿੰਘ ਖਾਰਾ, ਇਹਨਾਂ ਦਾ ਕਹਿਣਾ। ਤਾਂ ਵੀਡੀਓ ਤੁਸੀਂ ਸੁਣੀ ਲਈ ਆ। ਤੇ ਅੰਮ੍ਰਿਤਪਾਲ ਸਿੰਘ ਨੂੰ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਐਨਐਸਏ ਵੀ ਲੱਗਦੀ ਹੈ। ਜੇ ਗੱਲ ਕਰੀਏ ਇੱਕ ਗੁਰਪ੍ਰੀਤ ਹਰੀਨੌ ਦਾ ਕੇਸ, ਜਿਹੜਾ ਕਿ ਕਤਲਕਾਂਡ ਦਾ ਕੇਸ ਆ, ਉਹਦੇ ਵੀ ਦੋਸ਼ ਲੱਗਦੇ ਆ, ਇੱਕ ਅਜਨਾਲਾ ਕਾਂਡ, ਤੇ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਇਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ ਵੱਲੋਂ ਆਪਣੇ ਬਹੁਤ ਬਈ ਸਰਕਾਰ ਨਾਲ ਬਹਿਸ ਵੀ ਹੁੰਦੀ ਆ ਤੇ ਪਰ ਲੇਕਿਨ ਨਹੀਂ, ਅੰਮ੍ਰਿਤਪਾਲ ਨੂੰ ਪੈਰੋਲ ਇੱਕ ਵਾਰ ਵੀ ਨਹੀਂ ਮਿਲੀ, ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ। ਹਾਲਾਂਕਿ ਸੀਐਮ ਭਗਵੰਤ ਮਾਨ ਵੱਲੋਂ ਸਿੱਧੇ ਸਵਾਲ ਕਹੇ ਜਾਂਦੇ ਵੀ ਜਿੰਨਾ ਚਿਰ ਪੰਜਾਬ ਦੇ ਵਿੱਚ ਝਾੜੂ ਪਾਰਟੀ ਆ, ਉਨਾ ਚਿਰ ਅੰਮ੍ਰਿਤਪਾਲ ਬਾਹਰ ਨਹੀਂ ਆਵੇਗਾ। ਤਾਂ ਇਹ ਬਈ ਸੀਐਮ ਭਗਵੰਤ ਮਾਨ ਦਾ ਕਹਿਣਾ। ਤਾਂ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਅੰਮ੍ਰਿਤਪਾਲ ਨੂੰ ਲੈ ਕੇ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹਰਪਾਲ ਸਿੰਘ ਖਾਰਾ ਜਿਹੜੇ ਕਿ ਵਕੀਲ ਆ ਅਕਸਰ ਉਹਨਾਂ ਦੇ ਤੇ ਬਈ ਗੱਲਬਾਤ ਕਰਦੇ ਰਹਿੰਦੇ, ਤੇ ਪਰ ਅੰਮ੍ਰਿਤਪਾਲ ਨੂੰ ਪੈਰੋਲ ਵੀ ਨਹੀਂ ਮਿਲਦੀ, ਪਾਰਲੀਮੈਂਟ ਦੇ ਵਿੱਚ ਗੱਲ ਕਰਨ ਦਾ ਮੌਕਾ ਵੀ ਨਹੀਂ ਮਿਲਦਾ। ਤਾਂ ਪਰ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂ। ਤੁਹਾਡਾ ਕੀ ਕਹਿਣਾ ਬਈ ਅੰਮ੍ਰਿਤਪਾਲ ਸਿੰਘ ਬਾਰੇ? ਇਹ ਹੁਣ ਮੈਂ ਤੁਹਾਨੂੰ ਇਹ ਗੱਲ ਚਿਤਾਰਦਾ ਫਿਰ ਤੋਂ ਵੀ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ ਦਾ ਹੀ ਕਹਿਣਾ ਵੀ ਜੇ ਅਗਰ ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਵੀ ਬੋਲ ਗਿਆ ਤਾਂ ਫਿਰ 2027 ਦੇ ਵਿੱਚ ਕੋਈ ਹੋਰ ਨਹੀਂ ਆਉਂਦਾ, ਅੰਮ੍ਰਿਤਪਾਲ ਹੀ ਆਊਗਾ। ਇਸ ਕਰਕੇ ਉਹਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਹੈ, ਇਹ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ ਅੰਮ੍ਰਿਤਪਾਲ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।